ਆਣਾ ਬਦਰੀਕਲਾਂ ਦੀ ਪੁਲਿਸ ਨੂੰ ਇਤਲਾਹ ਮਿਲੀ ਸੀ ਇੱਕ ਵਿਅਕਤੀ ਰਮਨਪ੍ਰੀਤ ਸਿੰਘ ਵਰਵੀ ਵਾਸੀ ਪਟਲੂਪੋ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ 12 ਬੋਰ ਬੰਦੂਕ ਦੇ ਨਾਲ ਜਿਹੜੀ ਆ ਵੀਡੀਓ ਬਣਾ ਕੇ ਵਾਇਰਲ ਕੀਤੀ ਗਈ ਹੈ ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਏਐਸਸੀ ਬਲਵੇਤ ਸਿੰਘ ਚੌਕੀ ਇੰਚਾਰਜ ਲੋਪੋ ਵੱਲੋਂ ਮਕਦਮਾ ਨੰਬਰ 17/26 ਦਰਜ ਕਰਕੇ ਦੋਸ਼ੀ ਜਿਹੜਾ ਸੀ ਰਮਨਪ੍ਰੀਤ ਸਿੰਘ ਵਾਸੀ ਲੋਪੋ ਦਾ ਉਹਨੂੰ ਗ੍ਰਿਫਤਾਰ ਕਰ ਲਿਆ ਦੋਸ਼ੀ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਊਗਾ ਰਾਣੇ ਤਕਦੀਸ਼ ਇਹ ਗੱਲ ਪਤਾ ਲੱਗਿਆ ਵੀ ਜਿਹੜੀ ਬਾਰਾਂਪੁਰ ਬੰਦੂਕ ਇਹਨੇ ਵਾਇਰਲ ਕੀਤੀ ਹੈ ਇਹਦੇ ਬਾਪ ਜਗਿੰਦਰ ਸਿੰਘ ਦੀ ਹੈ ਇਹਨੂੰ ਅੱਜ ਜਿਹੜੀ ਹੈਗੀ ਰਿਮਾਂਡ ਤੋਂ ਬਾਅਦ ਪੁੱਛਗਿੱਛ ਕਰਕੇ ਜਿਹੜੀ ਬੰਦੂਕ ਹੈ ਉਹ ਵੀ ਬਰਾਮਦ ਕੀਤੀ ਜਾਊਗੀ ਹੋਰ ਜਿਹੜੀ ਵਨਦੀ ਕਰਵੀ ਹੈ ਉਹ ਵੀ ਹਵਲਤ ਲਿਆਂਦੀ ਜਾਊਗੀ ਆਣਾ ਬਦਰੀਕਲਾਂ ਦੀ ਪੁਲਿਸ ਨੂੰ ਤਲਾਸ਼ ਮਿਲੀ ਸੀ ਇੱਕ ਵਿਅਕਤੀ ਰਮਨਪ੍ਰੀਤ ਸਿੰਘ ਵਰਵੀ ਵਾਸੀ ਪਟਲੂਪੋ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ 12 ਬੋਰ ਬੰਦੂਕ ਦੇ ਨਾਲ ਜਿਹੜੀ ਆ ਵੀਡੀਓ ਬਣਾ ਕੇ ਵਾਇਰਲ ਕੀਤੀ ਗਈ ਹੈ ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਏਐਸਸੀ ਬਲਵੇਤ ਸਿੰਘ ਚੌਕੀ ਇੰਚਾਰਜ ਲੋਪੋ ਵੱਲੋਂ ਮਕਦਮਾ ਨੰਬਰ 17/26 ਦਰਜ ਕਰਕੇ ਦੋਸ਼ੀ ਜਿਹੜਾ ਸੀ ਰਮਨਪ੍ਰੀਤ ਸਿੰਘ ਵਾਸੀ ਲੋਪੋ ਦਾ ਉਹਨੂੰ ਗ੍ਰਿਫਤਾਰ ਕਰ ਲਿਆ ਹੈ ਦੋਸ਼ੀ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਊਗਾ ਰਾਨੇ ਤਕਪੀਸ਼ ਇਹ ਗੱਲ ਪਤਾ ਲੱਗਿਆ ਵੀ ਜਿਹੜੀ 12 ਬਾਰਾ ਬੋਰ ਬੰਦੂਕ ਇਹਨੇ ਵਾਇਰਲ ਕੀਤੀ ਹੈ ਇਹਦੇ ਬਾਪ ਜੁਗਿੰਦਰ ਸਿੰਘ ਦੀ ਹੈ ਇਹਨੂੰ ਅੱਜ ਜਿਹੜੀ ਹੈਗੀ ਰਿਮਾਂਡ ਤੋਂ ਬਾਅਦ ਪੁੱਛਗਿੱਛ ਕਰਕੇ ਜਿਹੜੀ ਬੰਦੂਕ ਹੈ ਉਹ ਵੀ ਬਰਾਮਦ ਕੀਤੀ ਜਾਊਗੀ ਹੋਰ ਜਿਹੜੀ ਵਨਦੀ ਕਰਵੀ ਹੈ ਉਹ ਵੀ ਹਵਲਚ ਲਿਆਂਦੀ ਜਾਊਗੀ